ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਬਹੁਤ ਹੀ ਲੰਬੇ ਸਮੇਂ ਤੋਂ ਆਪਣੇ ਬੰਦੀ ਸਿੰਘ ਵੀਰ ਜੋ ਜੇਲ੍ਹਾਂ ਦੇ ਵਿੱਚ ਅੱਜ ਦੇ ਦਿਨਾਂ ਤੱਕ ਵੀ ਜੋ ਸਜ਼ਾਵਾਂ ਭੁਗਤ ਰਹੇ ਨੇ, ਜਿਨ੍ਹਾਂ ਦੀ ਸਜ਼ਾ ਤੋਂ ਉਹ ਮੁਕਤ ਵੀ ਹੋ ਚੁੱਕੇ ਹਨ, ਤਾਂ ਵੀ ਅੱਜ ਤੱਕ ਉਹ ਜੇਲ੍ਹਾਂ ਦੇ ਵਿੱਚ ਹਨ। ਸੋ ਸਾਡੇ ਨਾਲ ਮੌਜੂਦ ਹਨ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਦੇ ਪਿਤਾ ਜੀ ਭਾਈ ਗੁਰਚਰਨ ਸਿੰਘ ਜੀ, ਜੋ ਅੱਜ ਇੱਥੇ ਪੁੱਡਾ ਦਲ ਵਿਖੇ, ਜੋ ਇੱਥੇ ਗਰਾਊਂਡ ਹੈ ਪਟਿਆਲਾ ਵਿਖੇ, ਉੱਥੇ ਧਰਨਾ ਲਗਾਇਆ ਗਿਆ ਸੀਗਾ। ਉੱਥੇ ਕੌਮੀ ਮੋਰਚੇ ਇਨਸਾਫ ਨੂੰ ਲੈ ਕੇ ਇੱਥੇ ਇਕੱਠ ਕੀਤਾ ਗਿਆ ਸੀਗਾ, ਰੋਸ ਮਾਰਚ ਕੀਤਾ ਗਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਬੜੇ ਹੀ ਲੰਬੇ ਸਮੇਂ ਤੋਂ ਜਿਵੇਂ ਮੋਰਚੇ ਵੀ ਲੱਗਦੇ ਆ ਰਹੇ ਨੇ, 2 ਸਾਲ ਤੋਂ ਮੁਹਾਲੀ ਵਿਖੇ ਵੀ ਮੋਰਚਾ ਲੱਗਾ ਹੋਇਆ ਹੈ, ਕੋਈ ਵੀ ਫਰਕ ਨਹੀਂ ਕਿਸੇ ਨੂੰ ਪੈ ਰਿਹਾ ਸਰਕਾਰਾਂ ਨੂੰ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਸਭ ਨੂੰ?
ਜਿਹੜੀ ਤੁਸੀਂ ਗੱਲ ਕਰੀ ਹੈ ਬੰਦੀ ਸਿੰਘਾਂ ਦੀ, ਬੰਦੀ ਸਿੰਘ ਕੌਣ ਹੈ, ਉਹ ਬੰਦੀ ਸਿੰਘ ਬਣੇ ਕਿਉਂ? ਜਿਹੜਾ ਇਸ ਡੈਮੋਕ੍ਰੇਸੀ ਕੰਟਰੀ ਦਾ ਜਿਹੜਾ ਸਿਸਟਮ ਹੈ, ਕਿਉਂਕਿ 1947 ਤੋਂ ਸਿੱਖ ਵਿਰੋਧੀ ਹੈ, ਪੰਜਾਬ ਵਿਰੋਧੀ ਹੈ। ਸੋ ਉਸ ਟਾਈਮ ਅੰਤਾਂ ਦਾ ਜ਼ੁਲਮ ਹੋ ਰਿਹਾ ਸੀ, ਜਿਹੜੀ 1984 ਤੋਂ ਬਾਅਦ ਇੱਕ ਮੂਵਮੈਂਟ ਚਲੀ, ਨੌਜਵਾਨਾਂ 'ਚ ਰੋਸ ਸੀ, ਗੁੱਸਾ ਸੀ ਕਿ ਇਹਨਾਂ ਨੇ ਸਾਡੇ ਗੁਰੂ ਧਾਮਾਂ 'ਤੇ ਵੀ ਹਮਲਾ ਕੀਤਾ। ਸੋ ਉਸ ਦਾ ਬਦਲਾ ਲੈਣ ਲਈ ਉਹਨਾਂ ਨੇ ਹਥਿਆਰਬੰਦ ਜਿਹੜਾ ਸੰਘਰਸ਼ ਸ਼ੁਰੂ ਕਰਿਆ। ਉਹ ਬੰਦੀ ਸਿੰਘ ਇਹਨਾਂ ਦੇ ਸਿਸਟਮ ਨੇ ਉਹਨਾਂ ਨੂੰ ਬੰਦੀ ਸਿੰਘ ਬਣਾਇਆ। ਸੋ ਉਹਨਾਂ ਦੀ ਰਿਹਾਈਆਂ ਨੂੰ ਲੈ ਕੇ, ਕਿਉਂਕਿ ਜਿੰਨੀ ਵੀ ਕੋਰਟ ਤੋਂ ਸਜ਼ਾਵਾਂ ਮਿਲੀਆਂ ਸੀ ਦੁੱਗਣੀਆਂ ਕਰ ਚੁੱਕੇ, ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਦੂਜੇ ਪਾਸੇ ਕੋਈ ਬਹੁ ਗਿਣਤੀ ਨਾਲ ਸੰਬੰਧਿਤ ਹੈ, ਭਾਵੇਂ ਉਹ ਰਾਜੀਵ ਗਾਂਧੀ ਦੇ ਕਾਤਲ ਹੈ, ਭਾਵੇਂ ਬਿਲਕਿਸ ਬਾਨੋ ਦੇ ਕਾਤਲ ਹੈ, ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹੀ ਰਿਹਾ ਕੀਤਾ ਗਿਆ। ਸੋ ਸਾਡੇ ਨਾਲ ਵਿਤਕਰਾ। ਅੱਜ ਅਸੀਂ ਉਸ ਦੇ ਰੋਸ ਵਜੋਂ ਜਿਹੜਾ ਉਹਨਾਂ ਮੁੱਦਿਆਂ ਨੂੰ ਲੈ ਕੇ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ, 2 ਸਾਲ 7 ਮਹੀਨੇ ਹੋ ਚੁੱਕੇ, ਪਰੰਤੂ ਇਹ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਅੱਜ ਉਸ ਜਿਸ ਸਿਸਟਮ ਦੀ ਅਗਵਾਈ ਸਟੇਟ ਦਾ ਮੁੱਖ ਮੰਤਰੀ ਕਰਦਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਰਦਾ, ਉਹਨਾਂ ਦੇ ਅਸੀਂ ਪੁਤਲੇ ਸਾੜੇ ਹੈ। ਸੋ ਸੰਗਤਾਂ ਅੱਜ ਕੌਮੀ ਇਨਸਾਫ ਮੋਰਚੇ ਦੀ ਬੇਨਤੀ ਨੂੰ ਮੰਨਦੇ ਹੋਏ ਇੱਥੇ ਬਹੁਤ ਗਿਣਤੀ ਵਿੱਚ ਪਹੁੰਚੀਆਂ, ਬਹੁਤ ਵੱਡਾ ਇਕੱਠ ਹੋਇਆ। ਅੱਜ ਦਾ ਪ੍ਰੋਗਰਾਮ ਜੇ ਮੈਂ ਕਹਾਂ ਸਫਲ ਹੋਇਆ। ਆਉਣ ਵਾਲੇ ਦਿਨਾਂ ਵਿੱਚ 15 ਅਗਸਤ ਦਾ ਇੱਕ ਪ੍ਰੋਗਰਾਮ ਦਿੱਤਾ ਗਿਆ, ਕਿਉਂਕਿ ਜੇ ਸਰਕਾਰਾਂ ਨੇ ਇਨਸਾਫ ਨਾ ਦਿੱਤਾ ਤਾਂ ਅਸੀਂ 15 ਅਗਸਤ ਨੂੰ ਵੱਡਾ ਇਕੱਠ ਕਰਕੇ ਇਸ ਸਰਕਾਰ ਦੇ ਖਿਲਾਫ ਇੱਕ ਮੂਵਮੈਂਟ ਬਣਾਉਣੀ ਹੈ ਬਹੁਤ ਵੱਡੀ, ਜਿਹਦਾ ਖਮਿਆਜਾ ਇਹਨਾਂ ਨੂੰ 2027 ਦੀ ਚੋਣਾਂ 'ਚ ਭੁਗਤਣਾ ਪਵੇਗਾ। ਸੋ ਅੱਜ ਬਹੁਤ ਵੱਡਾ ਇਕੱਠ ਹੋਇਆ। ਅਸੀਂ ਪੰਜਾਬ ਦਾ ਪ੍ਰੋਗਰਾਮ ਦਿੱਤਾ ਸੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਨਾਂ ਦੇ ਪੁਤਲੇ ਸਾੜਨੇ। ਸੋ ਪਟਿਆਲੇ 'ਚ ਉਹ ਸਾੜੇ ਗਏ। ਅੱਜ ਉੱਥੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ।
ਬਾਬਾ ਜੀ, ਜਿਵੇਂ ਕਿ ਕਿਹਾ ਜਾਂਦਾ ਕਿ 2% ਸਿੱਖ ਨੇ, 90% ਤੱਕ ਸਿੱਖਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਤੇ ਫਿਰ ਵੀ ਇਹ ਕੁਛ ਨਹੀਂ ਸੋਚਦੇ ਉਹਨਾਂ ਦੇ ਬਾਰੇ। ਅੱਜ ਦੇ ਦਿਨ 'ਚ ਵੀ ਤੁਸੀਂ ਦੇਖ ਰਹੇ ਹੋ ਵੀ ਜਿੱਦਾਂ ਬੰਦੀ ਸਿੰਘ ਆਪਣੇ ਜੇਲ੍ਹਾਂ 'ਚ ਬੰਦ ਕੀਤੇ ਨੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਵੇਂ ਪ੍ਰੋਫੈਸਰ ਸਤਨਾਮ ਕੌਰ ਜੀ ਹੁਣੇ ਗੱਲ ਕਰਕੇ ਗਏ ਨੇ ਵੀ ਜੇਕਰ ਡਿਬਰੂਗੜ੍ਹ ਦੀ ਗੱਲ ਕੀਤੀ ਜਾਵੇ ਤੇ ਉੱਥੋਂ ਦੇ ਗਵਰਨਰ ਜਾਂ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਹੈ ਜੋ, ਉਹਨਾਂ ਨੇ ਦੱਸਿਆ ਵੀ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਣੀ ਪੜ੍ਹਦੇ ਸੀਗੇ, ਤੇ ਜੇ ਪੰਜਾਬ 'ਚ ਉਹ ਪਹੁੰਚੇ ਨੇ ਤੇ ਇੱਥੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਨਸ਼ੇ ਕਰ ਰਹੇ ਨੇ ਅੰਦਰ।
ਦੇਖੋ, ਜਿਹੜਾ ਵੀ ਸਿੱਖ ਜਾਂ ਪੰਜਾਬੀ ਆਪਣੇ ਹੱਕਾਂ ਦੀ ਗੱਲ ਕਰਦਾ, ਉਹਨਾਂ ਨੂੰ ਇਹ ਅੱਤਵਾਦੀ, ਵੱਖਵਾਦੀ ਤੇ ਉਹਦੇ ਇੱਥੇ ਤੱਕ ਕਿ ਕਿਰਦਾਰ ਕੁਸ਼ੀ ਕਰਨ 'ਚ ਵੀ ਸਰਕਾਰਾਂ ਕਸਰ ਨਹੀਂ ਛੱਡ ਰਹੀਆਂ। ਸੋ ਇਹੀ ਭਾਈ ਅੰਮ੍ਰਿਤਪਾਲ ਨਾਲ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਬਿਨਾਂ ਵਜ੍ਹਾ NSA ਲਾ ਕੇ ਪੰਜਾਬ ਤੋਂ ਬਾਹਰ ਡਿਬਰੂਗੜ੍ਹ ਅਸਾਮ 'ਚ ਰੱਖਿਆ ਗਿਆ ਤਾਂ ਕਿ ਉਹ ਪੰਜਾਬ ਦੇ ਲੋਕਾਂ ਨਾਲ ਸੰਪਰਕ ਨਾ ਕਰ ਸਕਣ। ਸੋ ਇਸੇ ਤਰ੍ਹਾਂ ਉਹ ਸਾਡੇ ਬੰਦੀ ਸਿੰਘ ਜਿਹੜੇ 30 30, 32, 35 ਸਾਲ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਛੱਡ ਰਹੀਆਂ। ਸੋ ਮੈਂ ਗੱਲ ਕਰਾਂ, ਭਾਵੇਂ ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਸਿੱਖ ਹੈ, ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਮਜ਼ਦੂਰ ਹੈ, ਜਿਹੜਾ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਸਰਕਾਰਾਂ ਵਾਸਤੇ ਅੱਤਵਾਦੀ ਹੈ, ਵੱਖਵਾਦੀ ਹੈ। ਸੋ ਇਹ ਅੱਜ ਜਿਹੜੀ ਪੰਜਾਬ ਦੀ ਜਨਤਾ, ਉਹ ਇਸ ਗੱਲ ਨੂੰ ਸਮਝ ਚੁੱਕੀ ਹੈ। ਜੇਕਰ ਇਹਨਾਂ ਨੇ ਇਸੇ ਤਰ੍ਹਾਂ ਦਾ ਰਵੱਈਆ ਰੱਖਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਿੱਖ ਆਪਣੀ ਅਲੱਗ ਦੇਸ਼ ਬਣਾਉਣ ਵਾਸਤੇ ਮਜਬੂਰ ਹੋਣਗੇ ਤੇ ਸੰਘਰਸ਼ ਕਰਨਗੇ।
ਬਾਬਾ ਜੀ, ਜਿਵੇਂ ਗੱਲ ਕਰੀਏ ਭਾਈ ਜਗਤਾਰ ਸਿੰਘ ਜੀ ਹਵਾਰਾ ਹੋ ਗਏ ਜਾਂ ਰਾਜੋਆਣਾ ਸਾਹਿਬ ਹੋ ਗਏ, ਬਾਜੇਕੇ ਸਾਹਿਬ, ਕੱਲ੍ਹ ਆਪਾਂ ਸੁਣ ਰਹੇ ਸੀ ਸੋਸ਼ਲ ਮੀਡੀਆ ਤੇ ਵੀ ਇੱਕ ਨਾਅਰੇ ਲਾਉਂਦੇ ਗਏ ਨੇ ਵੀ ਸਾਡੇ ਤੋਂ ਗਲਤ ਸਾਈਨ ਕਰਵਾਏ ਨੇ ਇਹਨਾਂ ਨੇ ਲਿਖ ਕੇ। ਜੇਕਰ ਗੱਲ ਕਰੀਏ ਤਾਂ ਉਹ ਸੱਚ ਹੱਕ ਦੇ ਵਾਸਤੇ ਖੜੇ ਹੋਏ ਨੇ, ਜੋ ਅੱਜ ਤੱਕ ਸਜ਼ਾਵਾਂ ਭੁਗਤ ਰਹੇ ਨੇ, ਫਰੀ ਵੀ ਹੋ ਗਏ ਨੇ। ਪਰ ਜੇ ਉਧਰ ਦੂਜੇ ਪਾਸੇ ਗੱਲ ਕਰੀਏ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਦਲ ਸਰਕਾਰ ਨੇ ਮੰਨਿਆ ਕਿ ਸਾਡੇ ਵੱਲੋਂ ਬੇਅਦਬੀਆਂ ਕਰਵਾਈਆਂ ਗਈਆਂ ਨੇ। ਜੋ ਤਾਂ ਹੱਕ ਸੱਚ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ। ਜੇਕਰ ਜਿਹੜੇ ਮੰਨ ਰਹੇ ਨੇ ਅਸੀਂ ਗਲਤੀ ਕੀਤੀ ਆ ਬਹੁਤ ਵੱਡੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ 'ਚ ਉਹਨਾਂ ਦਾ ਹੱਥ ਹੈ, ਸੋ ਕਿਵੇਂ ਦੇਖਦੇ ਹੋ ਵੀ ਉਹਨਾਂ ਨੂੰ ਤੇ ਬਾਹਰ ਛੱਡਿਆ, ਉਹ ਅੱਜ ਸਟੇਜਾਂ ਤੇ ਵੀ ਗੱਲ ਕਰ ਰਹੇ ਨੇ, ਤੇ ਜਿਹੜੇ ਆਪਣੇ ਵੀਰ ਨੇ ਉਹ ਜੇਲ੍ਹਾਂ ਦੇ ਵਿੱਚ ਭੁਗਤ ਰਹੇ ਨੇ?
ਦੇਖੋ, ਭਾਵੇਂ ਸ਼੍ਰੋਮਣੀ ਕਮੇਟੀ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਬਹੁਤ ਕੁਰਬਾਨੀਆਂ ਦੇ ਕੇ ਇਹ ਹੋਂਦ 'ਚ ਆਈਆਂ ਸੀ। ਤੋ ਇਹਨਾਂ ਦਾ ਇਤਿਹਾਸ ਹੈ ਕੁਰਬਾਨੀ ਮੱਤਾ। ਸੋ ਜਿਹੜੇ ਉਹਨਾਂ ਨੇ ਜਿਹੜੀ ਇਸ ਦੀ ਅਗਵਾਈ ਕਰ ਰਹੇ ਸੀ, ਗਲਤ ਫੈਸਲੇ ਲਏ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਸੌਦਾ ਸਾਧ ਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ, ਉਹ ਵੀ ਗਲਤ ਸੀ। ਤੇ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ, ਜਦੋਂ ਕਿ ਉਹਨਾਂ ਦੀ ਸਰਕਾਰ ਸੀ 2015 'ਚ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਰਗਾੜੀ ਦੀ ਗਲੀਆਂ 'ਚ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਪਰ ਫਿਰ ਵੀ ਉਸ ਦੁਸ਼ਟ ਦੇ ਹੱਕ 'ਚ ਖੜ੍ਹੇ ਹੈ, ਇਨਸਾਫ ਨਹੀਂ ਦਿੱਤਾ। ਸੋ ਅੱਜ ਉਸੇ ਦਾ ਖਮਿਆਜਾ ਭੁਗਤਣਾ ਪੈ ਰਿਹਾ, ਕਿਉਂਕਿ ਗੁਰੂ ਇੱਕ ਸਮਰੱਥ ਹੈ, ਜਿਹੜਾ ਕੋਈ ਉਹਦੇ ਖਿਲਾਫ ਫੈਸਲਾ ਲੈਂਦਾ ਉਹਨੂੰ ਸਜ਼ਾ ਜ਼ਰੂਰ ਮਿਲਦੀ ਹੈ। ਸੋ ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਜਿਹੜਾ ਕਿਸੇ ਸਮੇਂ ਇਹਨਾਂ ਨੂੰ ਕਾਤਲ ਦੱਸਦਾ ਸੀ ਬੰਦੀ ਸਿੰਘਾਂ ਨੂੰ, ਜਦੋਂ ਉਹਨਾਂ ਦੀ ਸਰਕਾਰ ਸੀ, ਫਰਕ ਤਾਂ ਇਹ ਬਣਦਾ ਸੀ ਕਿ ਪੰਜਾਬ 'ਚ 10 ਸਾਲ ਸਰਕਾਰ ਰਹੀ, ਇਸੇ ਤਰ੍ਹਾਂ 10 ਸਾਲ ਬੀਜੇਪੀ ਦੀ ਸਰਕਾਰ ਰਹੀ, ਜਿਸ 'ਚ ਸ਼੍ਰੋਮਣੀ ਅਕਾਲੀ ਦਲ ਭਾਈਵਾਲ ਰਿਹਾ। ਉਹਨਾਂ ਨੂੰ ਮਸਲੇ ਹੱਲ ਕਰਾਉਣੇ ਚਾਹੀਦੇ ਸੀ ਪੰਜਾਬ, ਪਰੰਤੂ ਉਹਨਾਂ ਨੇ ਨਹੀਂ ਕਰਾਏ। ਅੱਜ ਉਹਨਾਂ ਦੀ ਮਜਬੂਰੀ ਬਣ ਰਹੀ ਹੈ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕਰ ਰਹੇ ਹੈ। 2 ਸਤੰਬਰ ਨੂੰ, 2 ਦਸੰਬਰ ਨੂੰ 2024 ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਆਏ ਹੈ, ਕਿਉਂਕਿ ਪਿਛਲੇ ਸਮਿਆਂ 'ਚ ਭਾਵੇਂ ਮੌਕੇ ਦਾ ਜਥੇਦਾਰ ਸੀ ਸ੍ਰੀ ਅਕਾਲ ਤਖਤ ਦਾ, ਉਹਨੇ ਵੀ ਗਲਤ ਫੈਸਲੇ ਲਏ। ਇਸੇ ਤਰ੍ਹਾਂ 2015 'ਚ ਚੱਬੇ ਦੀ ਧਰਤੀ ਤੇ ਜਥੇਦਾਰ ਜਗਤਾਰ ਸਿੰਘ ਨੂੰ, ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਸੀ। ਸੋ ਇਹ ਜਦੋਂ ਕੋਈ ਗਲਤ ਫੈਸਲੇ ਲੈਂਦਾ, ਉਹਦੇ ਵਿਪਰੀਤ ਰਿਜ਼ਲਟ ਹੁੰਦਾ। ਸੋ ਇਸੇ ਤਰ੍ਹਾਂ ਜੇਕਰ ਇਹ ਸਰਕਾਰ ਨੇ ਵੀ ਗਲਤ ਫੈਸਲੇ ਲਏ ਤਾਂ ਇਹਦਾ ਖਮਿਆਜਾ ਇਹਨੂੰ 2027 'ਚ ਭੁਗਤਣਾ ਪਵੇਗਾ।
ਜਿਵੇਂ ਤੁਸੀਂ ਗੱਲ ਕੀਤੀ ਵੀ ਇਹ ਜਿਹੜਾ ਕੌਮੀ ਇਨਸਾਫ ਮੋਰਚਾ ਸੀਗਾ, ਬੜੀ ਚੜ੍ਹਦੀ ਕਲਾ 'ਚ ਹੈ ਨਾ ਹੋਇਆ, ਬੜਾ ਸ਼ਾਂਤੀਪੂਰਵਕ। ਉੱਧਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨਾਲ ਤੁਸੀਂ ਦੇਖਿਆ ਕਿੰਨਾ ਦੁਰਵਿਵਹਾਰ ਕੀਤਾ ਗਿਆ।
ਦੇਖੋ, ਇਹ ਕਰਦੇ ਹੀ ਹੈ, ਉਹ ਬੀਬੀ ਹੈ, ਉਹਦੇ ਨਾਲ ਜੋ ਕਰਿਆ ਗਲਤ ਕਰਿਆ। ਕੋਈ ਇਹਨਾਂ ਦੀ ਉਸ ਤਰ੍ਹਾਂ ਦੀ ਬੋਲਬਾਣੀ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਵੀ ਹੈ, ਨਾਨਕ ਫੀਕਾ ਬੋਲਿਆ ਤਨ ਮਨ ਫੀਕਾ ਹੋਇਆ। ਸੋ ਇਸ ਕਰਕੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਗੁਰੂ ਪੀਰਾਂ ਨੇ ਵੀ ਇੱਥੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਉਹਨਾਂ ਦੇ ਚਾਹੇ ਬਹੁ ਗਿਣਤੀ ਹੈ, ਉਹਦੇ ਖਿਲਾਫ ਜ਼ੁਲਮ ਹੋਣ ਤੋਂ ਵੀ ਰੋਕਿਆ ਉਹਨਾਂ ਨੇ। ਇਸ ਕਰਕੇ ਇਹਨਾਂ ਨੂੰ ਸਿੱਖ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।